ਦੇਖੋ, ਜਿਹੜੀ ਇਹ ਲੋਕ ਸਭਾ ਦੀ ਇਲੈਕਸ਼ਨ ਸੀ, ਇਹਦੇ 'ਚ ਸਭ ਤੋਂ ਜਿਹੜਾ ਵੱਡਾ ਮੁੱਦਾ ਪੂਰੇ ਦੇਸ਼ 'ਚ ਇੱਕੋ ਸੀ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣਾ, ਲੋਕਤੰਤਰ ਨੂੰ ਬਚਾਉਣਾ ਤੇ ਜੋ ਪਰੰਪਰਾ ਪੂਰੇ ਦੇਸ਼ 'ਚ ਜਦੋਂ ਤੋਂ ਦੇਸ਼ ਆਜ਼ਾਦ ਹੋਇਆ, ਲੋਕ ਸਭਾ ਦੀ ਚੱਲਦੀਆਂ ਆਉਂਦੀਆਂ ਨੇ, ਉਹਨਾਂ ਨੂੰ ਬਹਾਲ ਜਿਹੜਾ ਉਹ ਕਰਵਾਉਣਾ। ਤੇ ਇਹ ਜਿਹੜੀ ਸਪੀਕਰ ਦੀ ਇਲੈਕਸ਼ਨ ਹੈ, ਇਹਦੇ ਵਿੱਚ ਵੀ ਜਿਹੜੀ ਇੱਕ ਪਰੰਪਰਾ ਚੱਲਦੀ ਆਉਂਦੀ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਿ ਜਿਹੜਾ ਡਿਪਟੀ ਸਪੀਕਰ ਆਪੋਜੀਸ਼ਨ ਦਾ ਬਣਦਾ ਤੇ ਸਪੀਕਰ ਜਿਹੜਾ ਉਹ ਸੱਤਾ ਧਿਰ ਦਾ ਜਿਹੜਾ ਉਹ ਬਣਦਾ। ਸੋ ਇਸੇ ਨੂੰ ਲੈ ਕੇ ਜਿਹੜੀ ਸਰਕਾਰ ਦੇ ਅੱਗੇ ਜਿਹੜੀ ਡਿਮਾਂਡ ਹੈ ਉਹ ਰੱਖੀ ਸੀ ਤੇ ਕੱਲ ਮੀਟਿੰਗ ਦੇ ਵਿੱਚ ਵੀ ਡਿਸਕਸ ਹੋਇਆ, ਪਰ ਬੀਜੇਪੀ ਨੇ ਇਹਨੂੰ ਸਿਰੇ ਤੋਂ ਨਕਾਰ ਦਿੱਤਾ ਤੇ ਕਿ ਅਸੀਂ ਜਿਵੇਂ ਪਹਿਲਾਂ ਵੀ ਭਾਈ ਅਸੀਂ ਕਿਸੇ ਪਰੰਪਰਾ ਨੂੰ ਨਹੀਂ ਮੰਨਦੇ, ਨਾ ਅਸੀਂ ਆਉਣ ਵਾਲੇ ਸਮੇਂ 'ਚ ਮੰਨੀਏ। ਤੇ ਜਿਸ ਤਰ੍ਹਾਂ ਪਹਿਲਾਂ ਇੱਕ ਧੱਕੇਸ਼ਾਹੀ ਵਾਲਾ, ਤਾਨਾਸ਼ਾਹੀ ਵਾਲਾ ਰਵੱਈਆ ਜਿਹੜਾ ਬੀਜੇਪੀ ਦਾ ਪਹਿਲਾਂ ਸੀ, ਤੇ ਉਸ ਤੇ ਅੱਜ ਕੰਮ ਕਰਨਾ ਚਾਹੁੰਦੀ ਹੈ। ਸੋ ਅਸੀਂ ਇਹ ਫੈਸਲਾ ਕੀਤਾ ਸਾਰੇ ਇੰਡੀਆ ਅਲਾਇੰਸ ਦੀ ਮੀਟਿੰਗ 'ਚ ਕਿ ਆਪਣਾ ਕੈਂਡੀਡੇਟ ਉਤਾਰਾਂਗੇ ਤੇ ਲੜਾਈ ਜਿਹੜੀ ਹੈ ਉਹ ਲੜਾਂਗੇ, ਕਿਉਂਕਿ ਦੇਸ਼ ਨੇ ਇੱਕ ਮਜ਼ਬੂਤ ਆਪੋਜੀਸ਼ਨ ਦਿੱਤੀ ਹੈ ਤੇ ਮਜ਼ਬੂਤ ਆਪੋਜੀਸ਼ਨ ਮੈਂ ਸਮਝਦਾ ਕਿ ਲੋਕ ਸਭਾ ਦੇ ਅੰਦਰ ਦਿਖਣੀ ਚਾਹੀਦੀ ਹੈ ਕਿ ਦੇਸ਼ ਦੀ ਪਰੰਪਰਾ ਜਿਹੜੀ ਕਿ ਡਿਪਟੀ ਸਪੀਕਰ ਆਪੋਜੀਸ਼ਨ ਦਾ ਬਣਦਾ ਹੈ, ਉਹਨੂੰ ਕਹਿ ਲਓ ਪਰੰਪਰਾ ਨੂੰ ਬਚਾਉਂਦੀ ਹੋਈ ਆਪੋਜੀਸ਼ਨ ਜਿਹੜੀ ਹੈ ਉਹ ਨਜ਼ਰ ਆਉਣੀ ਚਾਹੀਦੀ ਹੈ। ਤੇ ਬਾਕੀ ਓਮ ਬਿਰਲਾ ਜੀ ਦਾ ਪਿਛਲੇ 5 ਸਾਲ ਦਾ ਕਾਰਜਕਾਲ ਜਿਹੜਾ ਪੂਰੇ ਦੇਸ਼ ਦੇ ਲੋਕਾਂ ਨੇ ਦੇਖਿਆ ਕਿ ਕਿਸ ਤਰ੍ਹਾਂ ਉਹ ਜਿਹੜੇ ਆਪੋਜੀਸ਼ਨ ਦੇ ਮੈਂਬਰਸ ਹੁੰਦੇ ਸੀ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਸੀ, ਬਿਨਾਂ ਕਹਿ ਲਓ ਵੀ ਬਹਿਸ ਹੋਏ, ਡਿਬੇਟ ਹੋਏ ਜਿਹੜੇ ਬਿੱਲ ਨੇ ਉਹ ਪਾਸ ਕਰ ਦਿੱਤੇ ਜਾਂਦੇ ਸੀ। ਤੋ ਅੱਜ ਦੀ ਘੜੀ ਮੈਂ ਤਾਂ ਇਕੱਲੇ ਚਲੋ ਇੰਡੀਆ ਅਲਾਇੰਸ ਨਾਲ ਅਸੀਂ ਇਕੱਠੇ ਹੈ ਹੀ ਆ, ਜਿਹੜੇ ਬੀਜੇਪੀ ਦੇ ਨਾਲ ਦਲ ਨੇ ਉਹਨਾਂ ਨੂੰ ਵੀ ਅਸੀਂ ਸਲਾਹ ਦੇਣਾ ਚਾਹੁੰਦੇ ਹਾਂ, ਕਿਉਂਕਿ ਜਿਵੇਂ ਦਾ ਮਾਹੌਲ ਬਣਿਆ ਹੋਇਆ ਅੱਜ ਕੇਂਦਰ ਦੇ ਵਿੱਚ ਬੀਜੇਪੀ ਕੋਲੇ ਕੱਲੀ ਕੋਲੇ ਫੁੱਲ ਮੈਜੋਰਟੀ ਨਹੀਂ ਤੇ ਮੋਦੀ ਸਰਕਾਰ ਹੈ ਜਾਂ ਕਹਿ ਲਓ ਪ੍ਰਧਾਨ ਮੰਤਰੀ ਸਾਹਿਬ, ਉਹਨਾਂ ਨੂੰ ਆਦਤ ਹੈ ਜਾਂ ਕਹਿ ਲਓ ਜਦੋਂ ਤੋਂ ਮੁੱਖ ਮੰਤਰੀ ਰਹੇ, ਪ੍ਰਧਾਨ ਮੰਤਰੀ ਬਣੇ, ਵੀ ਫੁੱਲ ਮੈਜੋਰਟੀ ਨਾਲ ਕੰਮ ਕਰਨ ਦੀ, ਉਸ ਤਰ੍ਹਾਂ ਡਿਸੀਜਨ ਲੈਣ ਦੀ। ਅੱਜ ਦੀ ਘੜੀ ਬੀਜੇਪੀ ਦਾ ਪੂਰਾ ਜ਼ੋਰ ਲੱਗਿਆ ਹੋਇਆ ਵੀ ਕਿਸੇ ਤਰ੍ਹਾਂ 272 ਦਾ ਜਿਹੜਾ ਅੰਕੜਾ ਉਹ ਪਾਰ ਕਰਨਾ ਤੇ 272 ਦਾ ਅੰਕੜਾ ਪਾਰ ਕਰਨ ਲਈ ਸਭ ਤੋਂ ਜਿਹੜੀ ਵੱਡੀ ਭੂਮਿਕਾ ਜਿਹੜੀ ਰਹਿਣ ਵਾਲੀ ਹੈ ਉਹ ਸਪੀਕਰ ਦੀ ਹੈ। ਤੇ ਬੀਜੇਪੀ ਨੇ ਇਹ ਉਹਨਾਂ ਦੇ ਜਿਹੜੇ ਨਾਲ ਦਲ ਨੇ ਉਹ ਸਾਡੇ ਨਾਲੋਂ ਵੀ ਚੰਗੀ ਤਰ੍ਹਾਂ ਸਮਝਦੇ ਆ ਕਿ ਡਰ ਇਕੱਲਾ ਜਿਹੜੇ ਵਿਰੋਧੀ ਧਿਰ ਦੇ ਜਿਹੜੇ ਦਲ ਨੇ ਉਹਨਾਂ ਨੂੰ ਨਹੀਂ, ਜਿਹੜੇ ਨਾਲ ਦੇ ਉਹਨਾਂ ਨੂੰ ਵੀ ਹੈ, ਕਿਉਂਕਿ ਬੀਜੇਪੀ ਨੇ ਜਦੋਂ ਐਮਪੀ ਤੋੜਨੇ 272 ਦਾ ਅੰਕੜਾ ਪਾਰ ਕਰਨ ਦੇ ਲਈ, ਤਾਂ ਉਹਨਾਂ ਨੇ ਇਹ ਥੋੜੀ ਦੇਖਣਾ ਵੀ ਨਿਤਿਸ਼ ਜੀ ਦਾ ਜਾਂ ਨਾਇਡੂ ਜੀ ਦਾ, ਉਹਨਾਂ ਨੇ ਉੱਥੋਂ ਵੀ ਤੋੜਨ ਦੀ ਕੋਸ਼ਿਸ਼ ਕਰਨੀ ਹੈ। ਤਾਂ ਫਿਰ ਐਂਟੀ ਡਿਫੈਕਸ਼ਨ ਲੱਗੂਗੀ ਨਹੀਂ ਲੱਗੂਗੀ, ਇਹ ਸਪੀਕਰ ਦੇ ਹੱਥ ਹੁੰਦਾ ਹੈ। ਸੋ ਅੱਜ ਸਾਡੇ ਨਾਲੋਂ ਜ਼ਿਆਦਾ ਜ਼ਰੂਰਤ ਬੀਜੇਪੀ ਦੇ ਜਿਹੜੇ ਨਾਲ ਦਲ ਨੇ ਉਹਨਾਂ ਨੂੰ ਹੈ, ਤਾਂ ਕਿ ਆਪਣੇ ਮੈਂਬਰ ਜਿਹੜੇ ਹੈ ਉਹ ਬਚਾਉਣ ਦੇ ਲਈ ਉਹ ਉਸ ਕਹਿ ਲਓ ਵੀ ਆਦਮੀ ਦੀ, ਉਸ ਸਪੀਕਰ ਦੀ ਚੋਣ ਕਰਨ ਜਿਹੜਾ ਬੀਜੇਪੀ ਤੋਂ ਵੱਖ ਪਾਰਟੀ।